ਆਪਾਂ ਮੇਰਾ ਖਿਆਲ ਹੈ ਚੌਥੀ ਮੀਟਿੰਗ ਹੈਗੀ ਆ। ਆਪਾਂ ਇਹ ਪਲਾਨ ਕੀਤਾ ਸੀਗਾ ਕਿ ਆਪਾਂ ਹਰ ਗੁਰਪੁਰਬ ਵਾਲੇ ਦਿਨ ਇੱਥੇ ਇਕੱਠ ਹੋਇਆ ਕਰਾਂਗੇ ਤੇ ਕੁਛ ਨਵਾਂ ਵਿਚਾਰ ਵਟਾਂਦਰਾ, ਕੁਛ ਨਵੀਆਂ ਗੱਲਾਂ, ਕੁਝ ਨਵੀਆਂ ਸਾਂਝਾਂ ਇੱਥੇ ਆਪਾਂ ਪਾ ਸਕੀਏ। ਸੋ ਇੱਕ ਤੇ ਆਪ ਜੀ ਸਾਰਿਆਂ ਦੇ ਧਿਆਨ 'ਚ ਹੋਏਗਾ ਕਿ ਆਪਾਂ ਕਾਫਲਾ ਜੀਵੇ ਪੰਜਾਬ ਵੱਲੋਂ ਹਰ ਸਾਲ ਇੱਕ ਕਿਤਾਬ ਜਿਹੜੀ ਪ੍ਰਕਾਸ਼ਿਤ ਕਰਦੇ ਹਾਂ, ਜਿਹਦਾ ਕਿ ਬਹੁਤ ਚੰਗਾ ਹੁੰਗਾਰਾ ਮਿਲਦਾ ਰਿਹਾ। ਇਸ ਵਾਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀਗੀ, ਉਹਦੇ ਨਾਲ ਸੰਬੰਧਿਤ ਬੁੱਕ ਆਪਣੀ ਛੇਤੀ ਪਬਲਿਸ਼ ਹੋ ਕੇ ਆ ਰਹੀ ਹੈ। ਇਲੈਕਟ੍ਰੋਨਿਕ ਸਿਗਰਟ ਟਾਈਪ ਆ, ਉਹ ਕੁਝ ਨੌਜਵਾਨਾਂ ਤੋਂ ਮਤਲਬ ਫੜੇ ਗਏ ਆ। ਤੇ ਫਿਰ ਮੈਂ ਹੋਰ ਟੀਚਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਵੱਲ ਵੀ ਇੱਦਾਂ ਦੀ ਗੱਲ ਹੈਗੀ ਆ। ਮੈਨੂੰ ਲੱਗਦਾ ਇਹ ਪੰਜਾਬ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਇੱਕ ਕੁਰੀਤੀ ਹੋਰ ਚੱਲ ਪਈ ਹੈ ਚਿੱਟੇ ਤੋਂ ਬਾਅਦ। ਸੋ ਇਹ ਚੀਜ਼ਾਂ ਨੂੰ ਸਾਨੂੰ ਆਇਡੈਂਟੀਫਾਈ ਕਰਨ ਦੀ ਲੋੜ ਆ, ਇਹਦੇ 'ਤੇ ਬਹੁਤ ਕੰਮ ਕਰਨ ਦੀ ਲੋੜ ਆ। ਤੇ ਦੂਜਾ, ਆਪਣੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਜੋ ਸੰਘਰਸ਼ ਚੱਲ ਰਿਹਾ, ਕਿਸਾਨਾਂ ਦਾ ਆਪਣਾ ਚੱਲ ਰਿਹਾ, ਸੋ ਬਹੁਤ ਸਾਰੇ ਮਸਲੇ ਦਰਪੇਸ਼ ਆ ਪੰਜਾਬੀਆਂ ਨੂੰ, ਆਪਣੇ ਪੰਜਾਬ ਨੂੰ। ਮਤਲਬ ਚੈਨ ਘੱਟ ਹੀ ਆਉਂਦੀ ਹੈ, ਥੋੜ੍ਹੇ ਥੋੜ੍ਹੇ ਸਮੇਂ ਬਾਅਦ ਕੋਈ ਨਾ ਕੋਈ ਮਸਲਾ ਖੜ੍ਹਾ ਹੋ ਜਾਂਦਾ। ਤੇ ਇਹ ਮੈਂ ਸੋਚਦਾ ਸੀ ਸਾਨੂੰ ਇਹ ਪੱਬਾਂ ਭਾਰ ਵੀ ਰੱਖਦੀ ਹੈ ਇਹ ਗੱਲ, ਵੀ ਸਾਨੂੰ ਸੁਸਤ ਨਹੀਂ ਹੋਣ ਦਿੰਦੀ, ਸਾਨੂੰ ਹੋਰ ਸੰਘਰਸ਼ੀਲ ਬਣਾਉਂਦੀ ਹੈ, ਸਾਨੂੰ ਹੋਰ ਤਕੜੇ ਬਣਾਉਂਦੀ ਹੈ। ਤੇ ਜਿਹੜਾ ਇਹ ਕਾਫਲਾ ਜੀਵੇ ਪੰਜਾਬ ਆ, ਇਹ ਵੀ ਇਸੇ ਹੀ ਰਸਤੇ ਦਾ ਰਾਹੀ ਆ ਕਿ ਆਪਾਂ ਬੈਟਰ ਪੰਜਾਬ ਬਣਾ ਸਕੀਏ, ਕੁਝ ਇੱਕ ਐਸੀ ਟੀਮ ਬਣਾਈਏ ਚੰਗੇ ਦਿਮਾਗਾਂ ਦੀ, ਚੰਗੇ ਵਿਚਾਰਾਂ ਦੀ, ਕਿ ਕੁਛ ਨਵਾਂ ਆਪਾਂ ਕਰ ਸਕੀਏ। ਤੇ ਉਮੀਦ ਆ ਕਿ ਆਪਾਂ ਹਰ ਸਾਲ ਇਹਦੇ 'ਚ ਹੋਰ ਕੁਝ ਨਾ ਕੁਝ ਵਾਧਾ ਕਰਦੇ ਜਾਵਾਂਗੇ। ਸੋ ਮੈਂ ਇਹਨਾਂ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ।
ਤਾਂ ਬਲਵੰਤ ਹੁਣਾਂ ਨੇ ਦੱਸਿਆ, ਅਮ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਅੱਜ ਬਹੁਤ ਬਹੁਤ ਮੁਬਾਰਕਾਂ। ਮੈਂ ਵੀ ਯਾਦ ਕਰਨਾ ਕਰਨਾ ਚਾਹੁੰਦਾ ਕਿ ਪੰਜਾਬ ਨੂੰ ਬਹੁਤ ਵੱਡਾ ਲਾਸ ਹੋਇਆ ਹੜ੍ਹਾਂ 'ਚ ਇਸ ਸਾਲ ਦੌਰਾਨ। ਜੇ ਆਪਾਂ ਗੱਲ ਕਰੀਏ ਤੇ ਡਾਕਟਰ ਜਸਵਿੰਦਰ ਭੱਲਾ, ਜਿਹੜੇ ਬਹੁਤ ਅੱਛੇ ਕਲਾਕਾਰ ਸੀ, ਰਾਜਵੀਰ ਜਵੰਦਾ, ਇਹੋ ਜਿਹੀਆਂ ਰੂਹਾਂ ਸਾਡੇ ਕੋਲ ਚਲੀਆਂ ਗਈਆਂ, ਉਹਨਾਂ ਨੂੰ ਵੀ ਆਪਾਂ ਸ਼ਰਧਾਂਜਲੀ ਭੇਟ ਕਰਦੇ ਹਾਂ। ਜਿੱਦਾਂ ਬਲਵੰਤ ਹੁਣਾਂ ਨੇ ਗੱਲ ਕੀਤੀ, ਲਗਭਗ ਇੰਨੇ ਸਮੇਂ 'ਚ ਮੈਂ ਆਪਣੀ ਗੱਲ ਮੁਕੰਮਲ ਕਰਦਾ। ਜਿੱਦਾਂ ਅਸੀਂ ਦੋ ਹਜ਼ਾਰ ਬਾਈ 'ਚ ਇਹ ਚੀਜ਼ ਪ੍ਰੋਗਰਾਮ ਬਣਾਇਆ ਸੀ, ਅਹ ਹਰਵਿੰਦਰ ਸੀਗੇ, ਡਾਕਟਰ ਸਾਹਿਬ ਸੀਗੇ, ਮੈਂ ਸੀਗਾ ਤੇ ਫਿਰ ਥੋੜ੍ਹੇ ਬਹੁਤੇ ਹੋਰ ਸਾਥੀ ਵੀ ਆਉਂਦੇ ਰਹੇ। ਉਹਦੇ 'ਚ ਇਹ ਸੀ ਵੀ ਜਿੰਨੀ ਦੇਰ ਕੰਮ ਅਸੀਂ ਹੋਰ ਨਹੀਂ ਕੋਈ ਸ਼ੁ- ਸ਼ੁਰੂ ਕਰ ਪਾਉਂਦੇ, ਆਪਾਂ ਕਿਤਾਬ ਲਿਖਿਆ ਕਰੀਏ। ਤੇ ਅਸੀਂ ਇੱਕ ਟੌਪਿਕ ਚੁਣਿਆ ਹੈ ਨਾ ਉਹਦੇ 'ਚ, ਢਿੱਲੋਂ ਸਾਹਿਬ, ਇੱਕ ਟੌਪਿਕ ਚੁਣ ਕੇ, ਜਿੱਦਾਂ ਸਾਡਾ ਤੇਈ ਦਾ ਟੌਪਿਕ ਸੀਗਾ ਅਹ ਪੰਜਾਬੀਆਂ ਦੇ ਸਾਹ ਤੇ ਫਿਜ਼ੂਲ ਖਰਚੀ।
ਚੌਵੀ ਦਾ ਸਾਡਾ ਟੌਪਿਕ ਸੀਗਾ ਪੰਜਾਬ ਤੇ ਪ੍ਰਵਾਸ, ਹੈ ਨਾ? ਤੇ ਜਿਹੜਾ ਇਸ ਸਾਲ ਦਾ ਉਹ ਹੈਗਾ ਵਾ ਪੰਜਾਬ ਫਸਲਾਂ ਹੇਠੋਂ ਨਿਕਲਦੀ ਜ਼ਮੀਨ, ਮਤਲਬ ਇਹ ਤਿੰਨੇ ਚੀਜ਼ਾਂ। ਔਰ ਮੈਂ ਇੱਕ ਦੋ ਐਸੋਸੀਏਸ਼ਨ ਨਾਲ ਹੋਰ ਵੀ ਸੰਬੰਧਿਤ ਹਾਂ ਤੇ ਮੈਂ ਦੇਖਿਆ ਵੀ ਪ੍ਰੈਕਟੀਕਲੀ ਤੁਰਨਾ ਇਹ ਰਸਤਾ ਕਾਫੀ ਔਖਾ ਆ ਜਿੱਦਾਂ ਆਪਾਂ ਸੋਚਦੇ ਹਾਂ। ਤੇ ਮੈਂ ਦੇਖ ਉਹਨਾਂ ਨੂੰ ਕਿਹਾ ਵੀ ਅਸੀਂ ਲੋਗੋ ਬਣਾ ਕੇ ਇੱਦਾਂ ਥੋੜ੍ਹੀ ਬਹੁਤੀ ਗੱਲ ਕਰ ਲੈਂਦੇ ਹਾਂ। ਜਿੱਦਾਂ ਸਾਡੇ ਕੋਲ ਕਿਤਾਬ ਦੀ ਗੱਲ ਆ, ਜਦੋਂ ਉਹ ਚੀਜ਼ ਆਈ ਸੀਗੀ ਆਪਣੀ ਹੋ ਰਹੀ ਸੀ ਲੈਂਡ ਪੂਲਿੰਗ, ਤੇ ਮੈਂ ਉਹ ਲੇਖ ਲਿਖੇ ਸੀਗੇ Punjabi ਟ੍ਰਿਬਿਊਨ ਦੇ ਵਿੱਚ ਤੇ ਅਜੀਤ ਦੇ ਵਿੱਚ। ਮੈਂ ਉਹਨਾਂ ਨੂੰ ਚਾਰਾਂ ਪੰਜਾਂ ਲੇਖਾਂ ਨੂੰ ਕੰਪਾਈਲ ਕਰਵਾ ਲਿਆ। ਮੈਂ ਮੇਲੇ 'ਤੇ ਵੀ ਦਿੱਤੇ ਤੇ ਹੋਰ ਵੀ ਕਈ ਥਾਵਾਂ 'ਤੇ ਦੇ ਦੇਣਾ। ਅੱਜ ਵੀ ਮੈਂ ਸੋਚਦਾ ਜਿੱਦਾਂ ਉਹ ਮੂਮ ਤੋਂ ਆਏ ਆ ਤੇ ਉਹ ਕਿੱਥੇ ਗਏ ਨੇ ਆਪਣੇ ਟੀਚਰ ਜਿਹੜੇ? ਹਾਂਜੀ, ਬਬਲਜੀਤ। ਬਬਲਜੀਤ, ਤੁਹਾਡਾ ਕਿਹੜਾ ਪਿੰਡ ਆ? ਸ਼ਹਿਬਾਜ਼ਪੁਰਾ। ਤੇ ਇੱਕ ਆਪਣਾ ਜਲਾਲ ਦੀ ਵਾਲ ਵੀ ਆਪਾਂ ਪਹੁੰਚਾ ਸਕਦੇ ਹਾਂ, ਤੁਹਾਨੂੰ ਇੱਕ ਪਿੰਡ ਹੋਰ ਦੇ ਦਿਆਂਗੇ। ਐਟਲੀਸਟ ਆਪਾਂ ਪੰਜ ਪਿੰਡਾਂ ਜਿਹੜੀਆਂ ਛੇ ਛੇ ਕਾਪੀਆਂ ਪਹੁੰਚਾਈਏ। ਇਹਦੇ 'ਚ ਅਸੀਂ ਮੇਨ ਲਿਖਿਆ ਬਈ ਜ਼ਮੀਨ ਬਹੁਤ ਕੀਮਤੀ ਆ ਤੇ ਸਾਨੂੰ ਐਂ ਸੁੱਟਣੀ ਨਹੀਂ ਚਾਹੀਦੀ ਜਿੱਦਾਂ ਅਸੀਂ ਸੋਚਦੇ ਹਾਂ। ਸੋ ਇੱਕ ਤਾਂ ਇਹ ਸੀ ਜਿੱਦਾਂ ਬਲਵੰਤ ਹੋਣਾ ਨੇ ਕਿਹਾ ਵੀ ਆਪਣੇ ਕੋਲੇ ਪਲੇਟਫਾਰਮ ਕੀ ਹੋਵੇ ਗੱਲ ਕਰਨ ਦਾ। ਇਹ ਸਾਡਾ ਪਲੇਟਫਾਰਮ ਆ, ਬੁੱਕ ਸਾਡੀ ਪਲੇਟਫਾਰਮ ਆ। ਕਈ ਥਾਵਾਂ 'ਤੇ ਮੈਨੂੰ ਮਤਲਬ ਬੁਲਾਇਆ ਜਾਂਦਾ ਤੇ ਮੈਂ ਉੱਥੇ ਵੀ ਇਸ ਇਹਦੀ ਗੱਲ ਕਰਦਾ। ਤੇ ਦੂਸਰੀ ਗੱਲ ਇਹ ਆ, ਇਹ ਇਹ ਦਿਨ ਜਿਹੜਾ ਗੁਰਪੁਰਬ ਦਾ, ਇਹ ਆਪਣਾ ਇਹ ਆ ਵੀ ਆਪਾਂ ਗੱਲ ਕਰਦੇ ਰਹੀਏ, ਸੋਚਦੇ ਰਹੀਏ ਤੇ ਕੋਈ ਨਾ ਕੋਈ ਫੰਕਸ਼ਨ ਕਰਦੇ ਰਹੀਏ। ਫਿਰ ਅਸੀਂ ਇਹ ਵੀ ਸੋਚਿਆ, ਕਾਫੀ ਦੇਰ ਤੋਂ ਸੋਚ ਰਹੇ, ਇਹਨੂੰ ਰਜਿਸਟਰ ਕਰਾਈਏ। ਸੋ ਇਹ ਵੀ ਇੱਕ ਮੇਰੀ ਬੇਨਤੀ ਆ ਵੀ ਇਸ ਸਾਲ ਆਪਾਂ ਰਜਿਸਟਰ ਵੀ ਕਰਾਉਣੀ ਆ। ਉਹਦੇ ਲਈ ਸਾਨੂੰ ਲੇਡੀਜ਼ ਵਿੰਗ 'ਚੋਂ ਵੀ ਦੋ ਕੈਂਡੀਡੇਟਸ ਅਸੀਂ ਜ਼ਰੂਰੀ ਆ ਲੈਣੇ ਸਾਡੇ ਲਈ, ਤੇ ਉਹ ਵੀ ਮੈਂ ਬੇਨਤੀ ਕਰਨੀ ਆ ਆਪਾਂ ਨੂੰ ਕੰਪਲੀਟ ਕਰੀਏ। ਇੱਕ ਅਸੀਂ ਇਕੱਤੀ ਦਸੰਬਰ ਨੂੰ ਵੀ ਮਿਲਦੇ ਹੁੰਦੇ ਹਾਂ ਇਸ ਜਗ੍ਹਾ 'ਤੇ। ਕੋਈ ਬੰਦਾ ਦੱਸੇਗਾ ਇਕੱਤੀ ਦਸੰਬਰ ਨੂੰ ਅਸੀਂ ਕਿਉਂ ਆਉਂਦੇ ਹੁੰਦੇ ਹਾਂ ਇੱਥੇ? ਜਿਹੜੇ ਬੰਦੇ ਆਏ ਸੀ, ਦੀਪ ਕਰਨ ਤੇ ਗੁਰਨਾਜ਼ ਕਿੱਥੇ ਆ? ਇਕੱਤੀ ਦਸੰਬਰ ਨੂੰ ਵੀ ਅਸੀਂ ਆਉਂਦੇ ਹਾਂ, ਉਦੋਂ ਇਹ ਫੰਕਸ਼ਨ ਨਹੀਂ ਹੁੰਦਾ, ਉਦੋਂ ਸਾਈਕਲਿੰਗ ਕਰਕੇ ਲੋਕ ਆਉਂਦੇ ਹੁੰਦੇ। ਇਕੱਤੀ ਤਰੀਕ ਨੂੰ ਲਾਸਟ ਦਿਨ ਸੀਗਾ ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਇਸ ਕੋਠੀ 'ਚ ਰੱਖਿਆ ਸੀ। ਇਹ ਬਾਅਦ ਉਹ ਕ੍ਰੋਸ ਕਰਕੇ ਲੈ ਗਏ ਰਾਮਪੁਰ ਯੂਪੀ, ਮਤਲਬ ਨਾਈਟ ਸਟੇ ਇੱਥੇ ਸੀ ਉਹਨਾਂ ਦਾ ਲਾਹੌਰ ਤੋਂ ਬਾਅਦ ਇਸ ਕੋਠੀ 'ਚ। ਸੋ ਉਦੋਂ ਸਿੱਧੂ ਸਾਹਿਬ ਕਈ ਥਾਵਾਂ ਤੋਂ ਨਾ ਉਹ ਜਿੱਦਾਂ ਆਪਣਾ ਹੈਗਾ ਮਾਲ ਮਹਿਲਪੁਰਾ, ਇਹਦੇ ਟਾਊਨ
ਮਹਿਲ ਕਲਾਂ,
ਮਹਿਲ ਕਲਾਂ ਤੋਂ, ਇਹਨਾਂ ਦੇ ਪਿੰਡ ਤੋਂ, ਹੋਰ ਵੀ ਇੱਕ ਦੋ ਪਿੰਡਾਂ ਤੋਂ ਤਿੰਨ ਚਾਰ ਅਸੀਂ ਜਿਹੜੀਆਂ ਸਾਈਕਲ ਯਾਤਰਾਵਾਂ ਉਹ 'ਚ ਯੂਥ ਨੂੰ ਲੈ ਕੇ ਇੱਥੇ ਇਕੱਠੇ ਕਰਕੇ ਐਂ ਗੱਲ ਕਰਦੇ ਹਾਂ। ਉਹ ਉਦੋਂ ਇਕੱਠ ਥੋੜ੍ਹਾ ਜ਼ਿਆਦਾ ਹੋ ਜਾਂਦਾ, ਮਤਲਬ ਥੋੜ੍ਹਾ ਕਈ ਦਫਾ ਫੌਗੀ ਦੇ ਬਹੁਤ ਜ਼ਿਆਦਾ ਹੁੰਦਾ ਤੇ ਛੋਟਾ ਫੰਕਸ਼ਨ ਹੋ ਜਾਂਦਾ, ਕਈ ਦਫਾ ਉੱਦਾਂ ਗੱਲ ਕਰਦੇ। ਸੋ ਇਹ ਸਾਡੇ ਮਨ ਵਿੱਚ ਸੀਗੀ ਭਈ ਇਹ ਗੱਲ ਤੁਹਾਡੇ ਨਾਲ ਸਾਂਝੀ ਕਰੀਏ। ਜਿਹੜੀ ਇਸ ਵਾਲੀ ਕਿਤਾਬ ਅਸੀਂ ਪ੍ਰਿੰਟਿੰਗ ਲਈ ਦੇਤੀ ਆ, ਪੰਦਰਾਂ ਨਵੰਬਰ ਆਉਣ ਦੀ ਸੰਭਾਵਨਾ, ਸੋ ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ। ਦੋ ਹੀ ਬੇਨਤੀਆਂ।
ਹਾਂ, ਪਰਸੋਂ ਤੇ ਉੱਥੇ ਪਿਛਲੇ ਹਫਤੇ ਡਾਕਟਰ ਇੰਦਰਜੀਤ ਸਿੰਘ ਗੋਗੋਆਣੀ ਸਿੱਖ ਇਤਿਹਾਸ ਬਾਰੇ ਬਹੁਤ ਅੱਛਾ ਬੋਲਦੇ ਆ, ਲੈਕਚਰਰ ਨੇ ਅੰਮ੍ਰਿਤਸਰ। ਉਹਨਾਂ ਨੇ ਗਿੱਲ ਸਾਹਿਬ ਜਿਹੜੀ ਪਹਿਲੀ ਗੱਲ ਕਹੀ ਸੀ ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ, ਮੈਨੂੰ ਬਾਕੀ ਸਾਰੀਆਂ ਗੱਲਾਂ ਤੋਂ ਬਰਾਬਰ ਦੀ ਲੱਗਦੀ ਹੈ। ਉਹ ਕਹਿੰਦੇ ਜਿਸ ਹਾਲ 'ਚ ਆਪਾਂ ਬੈਠੇ ਹਾਂ, ਜਿਹਦੇ ਆਸੇ-ਪਾਸੇ ਬਹੁਤ ਸੋਹਣੀ ਹਵਾ ਵਗਦੀ ਆ, ਬਹੁਤ ਸੋਹਣਾ ਲੈਂਡਸਕੇਪ ਆ ਯੂਨੀਵਰਸਿਟੀ ਦਾ, ਇਸ ਮਹਿਲ 'ਚ ਬਹੁਤ ਸਾਰੀਆਂ ਹੈਗੀਆਂ ਕੁਰਬਾਨੀਆਂ ਦਿੱਤੀਆਂ ਹੋਈਆਂ, ਜਿਵੇਂ ਕਿ ਤੀਜੇ ਪਾਤਸ਼ਾਹ ਦੀ ਆ, ਸੌਰੀ, ਨੌਵੇਂ ਪਾਤਸ਼ਾਹ ਦਾ ਜ਼ਿਕਰ ਕੀਤਾ ਉਹਨਾਂ ਨੇ, ਦਸਵੇਂ ਪਾਤਸ਼ਾਹ ਤੇ ਉਹਨਾਂ ਦੇ ਪਰਿਵਾਰ ਦਾ ਜ਼ਿਕਰ ਕੀਤਾ। ਵੀ ਅਸੀਂ ਰਿਅਲਾਈਜ਼ ਨਹੀਂ ਕਰਦੇ ਅਸੀਂ ਕਿੰਨੀ ਸੋਹਣੀ ਜ਼ਿੰਦਗੀ ਪ੍ਰਾਪਤ ਕਰ ਲਈ ਤੇ ਥੋੜ੍ਹੀ ਬਹੁਤੀ ਸਾਡੀ ਕੰਟਰੀਬਿਊਸ਼ਨ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਜਿੱਥੇ ਤੁਹਾਨੂੰ ਮੌਕਾ ਮਿਲਦਾ, ਕਈ ਬੰਦੇ ਕਹਿੰਦੇ ਇੰਨੇ ਕੁ ਇਕੱਠ ਨਾਲ, ਇੰਨੀਆਂ ਕੁ ਗੱਲਾਂ ਨਾਲ ਕੀ ਫਰਕ ਪੈਂਦਾ। ਪਿੱਛੇ ਜੇ ਡਾਕਟਰ ਹਰਮਿੰਦਰ ਫੰਕਸ਼ਨ ਕਰਕੇ ਹਟੇ, ਸੱਤ ਕੁ ਦਿਨ ਹੋਏ, ਪੰਜ ਪੰਜ ਦਿਨ ਹੋਏ ਹਰਮਿੰਦਰ, ਹਾਂਜੀ, ਇਕੱਤੀ ਤਰੀਕ ਨੂੰ। ਉੱਥੇ ਇਹਨਾਂ ਨੇ ਆ ਜਿਹੜੀ ਪਰਾਲੀ ਸੜਦੇ ਆ, ਜਿਹੜੇ ਕਿਸਾਨਾਂ ਨੇ ਨਹੀਂ ਸਾੜੀ ਸੀ, ਉਹਦਾ ਸਾਰਾ ਉਹਨਾਂ ਨੂੰ ਬੁਲਾਇਆ ਵੀ, ਸੱਦਿਆ ਵੀ, ਪਿਛਲੇ ਦਸ ਸਾਲ ਤੋਂ ਕੰਮ ਕਰਦੇ ਆ, ਤੇ ਹੋਰ ਵੀ ਬੰਦੇ ਸੱਦੇ, ਥੋੜ੍ਹਾ ਉਹਨੂੰ ਥੋੜ੍ਹਾ ਹਾਈਲਾਈਟ ਵੀ ਕੀਤਾ ਪ੍ਰੈਸ ਦੇ ਵਿੱਚ। ਸੋ ਮੈਂ ਸੋਚਦਾ ਚਾਹੇ ਉਹ ਆਪਣਾ ਨਿਰੰਤਰ ਕੰਮ ਕਰਦੇ ਆ, ਲੰਬੇ ਸਮੇਂ ਤੋਂ ਕਰਦੇ ਆ, ਲੇਕਿਨ ਇਹਦੇ ਨਾਲ ਵੀ ਸਾਨੂੰ ਸਕੂਨ ਮਿਲਦਾ ਤੇ ਸਾਨੂੰ ਚੰਗਾ ਲੱਗਦਾ ਵੀ ਇਹੋ ਜਿਹਾ ਫੰਕਸ਼ਨ ਆਪਾਂ ਹੋਰ ਵੀ ਕੋਈ ਔਰਗਨਾਈਜ਼ ਕਰ ਸਕਦੇ ਹਾਂ। ਸੋ ਇੰਨੀਆਂ ਕੁ ਗੱਲਾਂ ਨਾਲ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਸ਼ੋਰਟ ਨੋਟਿਸ 'ਤੇ ਤੁਸੀਂ ਆਏ, ਅੱਜ ਮਹੱਤਵਪੂਰਨ ਦਿਨ ਹੁੰਦਾ ਗੁਰਪੁਰਬ ਦਾ, ਪਰ ਫਿਰ ਵੀ ਤੁਸੀਂ ਟਾਈਮ ਕੱਢਿਆ। ਤੇ ਮੈਂ ਇਹ ਵੀ ਬੇਨਤੀ ਕਰਨੀ ਆ ਵੀ ਜਿੰਨੀਆਂ ਹੁਣ ਆਏ ਤੁਸੀਂ ਫੈਮਲੀਜ਼, ਇਹਨਾਂ 'ਚੋਂ ਕੋਈ ਘੱਟ ਨਾ ਹੋਇਓ ਤੇ ਇੱਕ ਇੱਕ ਕੋਈ ਬੰਦਾ ਹੋਰ ਲੈ ਕੇ ਆਇਓ। ਇਹ ਦਿਨ ਆਪਣਾ ਪੱਕਾ ਆ। ਤੇ ਪਿਛਲੀ ਵਾਰੀ ਮੀਟਿੰਗ 'ਚ ਇਹਨਾਂ ਨੇ ਟਾਈਮ ਆਫਟਰਨੂਨ ਕਰਾਤਾ ਸੀ ਵੀ ਸਵੇਰੇ ਕਿਸੇ ਨੇ ਗੁਰੂ ਘਰ ਜਾਣਾ ਹੁੰਦਾ ਤੇ ਫਿਰ ਉਹ ਦੋਨੋਂ ਚੀਜ਼ਾਂ ਮੈਚ ਨਹੀਂ ਕਰਦੀਆਂ। ਢਾਈ ਵਜੇ ਦਾ ਟਾਈਮ ਠੀਕ ਹੈ ਕਿ ਤਿੰਨ ਵਜੇ ਕਰਨਾ? ਢਾਈ ਠੀਕ ਆ, ਹਨਾ? ਚਾਰ ਕੁ ਵਜੇ ਇੱਥੋਂ ਚਲੇ ਵੀ ਗਏ ਤਾਂ ਅੱਛਾ।
ਲੜਕੀਆਂ ਕੀ ਸੋਚਦੀਆਂ ਦਾ ਪਹਿਲਾਂ ਤਾਂ ਤੁਹਾਨੂੰ ਜਿਹੜਾ ਵਰਲਡ ਕੱਪ ਜਿੱਤਿਆ ਹਨਾ।
ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਹਿਲਾਂ ਸਾ- ਸਾਰਿਆਂ ਨੂੰ ਮੁਕਾਬਲਾ ਸ਼ਰਮਾ ਬਸ ਇਹੀ ਵਧੀਆ ਕਰ ਜਾਂਦੇ ਆ। ਐਂਡ ਜਦੋਂ ਹੌਲੀ ਹੌਲੀ ਅਹ, ਲੜਕੀਆਂ ਦੀ ਕ੍ਰਿਕਟ ਵਧੀਆ ਹੋਣੀ ਸ਼ੁਰੂ ਕੀਤੀ ਤਾਂ ਕਾਫੀ ਹੇਟ ਵੀ ਮਿਲਿਆ ਵੀ ਇਹਨਾਂ ਦਾ ਉੱਥੇ ਤੱਕ ਮੁਕਾਬਲਾ ਨਹੀਂ ਹੋਣਾ, ਇਹਨਾਂ ਨੇ ਉਹ ਨਹੀਂ ਕਰਨਾ। ਜਿਵੇਂ ਆਰ ਸੀ ਬੀ ਦੀ ਮੈਂ ਐਗਜ਼ਾਮਪਲ ਲਊਂਗੀ, ਸ਼ਾਇਦ ਪਤਾ ਹੋਵੇ ਤਾਂ ਆਰ ਸੀ ਬੀ ਨੇ ਪਹਿਲਾਂ ਅਹ, ਜਿਹੜੀ ਮੈਨਸ ਦੀ ਟੀਮ ਆ, ਉਹਨਾਂ ਨੇ ਕਦੇ ਟਰੋਫੀ ਨਹੀਂ ਵਿਨ ਕੀਤੀ ਸੀ ਆਈ ਪੀ ਐਲ ਦੇ ਵਿੱਚ, ਹੁਣ ਲੇਟੈਸਟ ਕੀਤੀ ਹੈ। ਐਂਡ ਫੀਮੇਲਸ ਦੀ ਜਦੋਂ ਵਾਰੀ ਆਈ ਤਾਂ ਫਸਟ ਟਾਈਮ ਦੇ ਵਿੱਚ ਉਹਨਾਂ ਨੇ ਕਰ ਲਈ, ਠੀਕ ਹੈ। ਤਾਂ ਆਪਾਂ ਬਹੁਤ ਅੰਡਰ ਐਸਟੀਮੇਟ ਕਰ ਜਾਂਦੇ ਹਾਂ ਅਤੇ ਆਪਣੀ ਜਿਹੜੀ ਲੜਕੀਆਂ ਦੀ ਕੰਡੀਸ਼ਨਿੰਗ ਇਹੋ ਜਿਹੀ ਆ ਕਿ ਆਪਾਂ ਆਪਣੇ ਆਪ ਨੂੰ ਅੰਡਰ ਐਸਟੀਮੇਟ ਕਰਨਾ ਸਿੱਖ ਜਾਂਦੇ ਹਾਂ। ਆਪਾਂ ਨੂੰ ਸ਼ੁਰੂ ਤੋਂ ਹੀ ਸੁਸਾਇਟੀ ਨੇ ਸਿਖਾਤਾ ਕਿ ਤੁਸੀਂ ਤਾਂ ਘੱਟ ਹੋ, ਅਤੇ ਬਹੁਤ ਜ਼ਿਆਦਾ ਆਪਾਂ ਨੂੰ ਹਿੰਮਤ ਕਰਨ ਦੀ ਲੋੜ ਹੈ ਇਹ ਸੋਚ ਤੋਂ ਉੱਤੇ ਨਿਕਲਣ ਦੀ। ਕਿਉਂਕਿ ਜ- ਇੱਕ ਮੈਂ ਐਜੂਕੇਸ਼ਨ ਦਾ ਕਿਉਂ ਕਹਿਣਾ ਚਾਹੁੰਦੀ ਹਾਂ, ਜਦੋਂ ਆਪਾਂ ਕਿਤਾਬਾਂ ਪੜ੍ਹਦੇ ਹਾਂ, ਮੈਨੂੰ ਲੱਗਦਾ ਕਿਤਾਬਾਂ ਬਹੁਤ ਇੰਪੋਰਟੈਂਟ ਨੇ, ਕਿਉਂਕਿ ਜਦੋਂ ਆਪਾਂ ਕਿਤਾਬਾਂ ਪੜ੍ਹਦੇ ਹਾਂ ਤਾਂ ਆਪਾਂ ਇਨਸਾਨ ਬਣਦੇ ਹਾਂ। ਸਿਰਫ ਅ, ਆਪਣੇ ਬੋਲ ਸਕਦੇ ਹਾਂ ਜਾਂ ਸਮਝ ਸਕਦੇ ਹਾਂ, ਉਹਨੂੰ ਇਨਸਾਨੀਅਤ ਨਹੀਂ ਮੈਂ ਕਹੂੰਗੀ, ਪਰ ਜੇ ਤੁਸੀਂ ਇੱਕ ਦੂਜੇ ਨੂੰ ਸਮਝ ਸਕਦੇ ਹੋ ਫਿਰ ਮੈਂ ਉਹਨੂੰ ਇਨਸਾਨੀਅਤ ਕਹੂੰਗੀ। ਐਂਡ ਕਿਤਾਬਾਂ ਬਹੁਤ ਇੰਪੋਰਟੈਂਟ ਨੇ, ਐਜੂਕੇਸ਼ਨ ਬਹੁਤ ਇੰਪੋਰਟੈਂਟ ਆ, ਕਿਉਂਕਿ ਜਿਹੜੀ ਸੁਸਾਇਟੀ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਸਪਰੈਸ ਕੀਤਾ ਜਾਂਦਾ ਆ ਅਤੇ ਤੁਹਾਨੂੰ ਐਜੂ ਐਜੂਕੇਸ਼ਨ ਦੀ ਲੋੜ ਪਊਗੀ ਹੀ ਪਊਗੀ ਉੱਥੋਂ ਉੱਠਣ ਦੀ। ਮੈਂ ਗੇਮਸ ਦੀ ਗੱਲ ਕਰਾਂ, ਮੈਂ ਐਜੂਕੇਸ਼ਨ ਦੀ ਗੱਲ ਕਰਾਂ, ਅਤੇ ਮੈਂ ਇੱਕ ਹੋਰ ਗੱਲ ਕਰਨਾ ਚਾਹੁੰਦੀ ਹਾਂ, ਜਿਵੇਂ ਨਸ਼ਿਆਂ ਦੀ ਗੱਲ ਹੋਈ ਉਹਦੇ ਬਾਰੇ। ਹੁਣ ਜਿਵੇਂ ਪੰਜਾਬ ਦਾ ਯੂਥ ਆ, ਪੰਜਾਬ ਦੇ ਯੂਥ ਵਿੱਚ ਕੀ ਹੈ, ਇਹਨੂੰ ਗਲੋਰੀਫਾਈ ਕੀਤਾ ਜਾਂਦਾ, ਨਸ਼ਿਆਂ ਨੂੰ ਬਹੁਤ ਜ਼ਿਆਦਾ ਗਲੋਰੀਫਾਈ ਕੀਤਾ ਜਾਂਦਾ। ਉਹਨਾਂ ਨੂੰ ਲੱਗਦਾ ਇਹ ਸਾਡੀ ਸਕਸੈਸ ਆ ਜਾਂ ਇਹ ਸਾਨੂੰ ਬਹੁਤ ਜ਼ਿਆਦਾ ਕੂਲ ਦਿਖਾਉਂਦੀ ਆ ਜਾਂ ਲਾਈਕ ਵੋਨਾ ਬੀ ਔਰ you know youth ਆਪਣੀ ਇਹਨਾਂ ਨਾਲ ਬਹੁਤ ਇਨਫਲੂਐਂਸ ਹੁੰਦੀ ਹੈ। ਕਿਉਂ? ਕਿਉਂਕਿ ਮੂਵੀਜ਼ ਦੇ ਵਿੱਚ ਹੀਰੋਜ਼, ਠੀਕ ਹੈ, ਨਸ਼ੇ ਜਾਂ ਗਾਣਿਆਂ ਦੇ ਵਿੱਚ ਆਪਣੇ ਜਿਹੜੇ ਅ, ਠੀਕ ਹੈ ਹੀਰੋਜ਼ ਨੇ, ਉਹ ਸਾਰੇ ਨਸ਼ਿਆਂ ਨੂੰ ਪ੍ਰਮੋਟ ਕਰਦੇ ਨੇ। ਤਾਂ ਆਪਣੀ ਕੰਡੀਸ਼ਨਿੰਗ ਬ੍ਰੇਨ ਦੀ ਇਹ ਹੋ ਜਾਂਦੀ ਕਿ ਨਸ਼ੇ ਤਾਂ ਮਤਲਬ ਬਹੁਤ ਜ਼ਿਆਦਾ ਕੂਲ ਹੋਣ ਦੀ ਇੱਕ ਨਿਸ਼ਾਨੀ ਹੈ। ਹੁਣ ਇਹੀ ਕਿਤੇ ਜੇ ਆਪਾਂ ਕਿਤਾਬਾਂ ਨੂੰ ਉਸ ਜਗ੍ਹਾ ਤੇ ਲੈ ਜਾਈਏ, ਜੇ ਇਹੀ ਆਪਾਂ ਕਿਤਾਬਾਂ ਨੂੰ ਪ੍ਰਮੋਟ ਕਰੀਏ ਕਿ ਐਕਚੁਅਲ ਦੇ ਵਿੱਚ ਕੂਲਨੈਸ ਨਸ਼ਿਆਂ ਦੇ ਵਿੱਚ ਨਹੀਂ, ਐਕਚੁਅਲ ਦੇ ਅ, ਵਿੱਚ ਕੂਲਨੈਸ ਜਿਹੜੀ ਆ ਉਹ ਐਜੂਕੇਸ਼ਨ ਦੇ ਵਿੱਚ ਆ, ਉਹ ਨੌਲੇਜ ਦੇ ਵਿੱਚ, ਉਹ ਕਿਤਾਬਾਂ ਦੇ ਵਿੱਚ ਆ, ਤਾਂ ਆਪਣੀ ਜਿਹੜੀ ਸੁਸਾਇਟੀ ਆ ਬਹੁਤ ਜ਼ਿਆਦਾ ਅੱਗੇ ਵਧ ਜੂਗੀ। ਮੈਨੂੰ ਕੀ ਲੱਗਦਾ, ਇੰਡੀਆ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਕੀ ਆ ਕਿ ਆਪਾਂ ਇੱਕ ਦੂਜੇ ਲਈ ਖੜਦੇ ਨਹੀਂ। ਮੈਂ ਇਹ ਵੀ ਚੀਜ਼ ਇੱਕ ਡਿਸਕਸ ਕਰਨਾ ਚਾਹਾਂਗੀ ਕਿ ਅ, ਜਦੋਂ ਕਿਸਾਨਾਂ ਦਾ ਹੋਇਆ ਸੀ ਆਪਣਾ ਪ੍ਰੋਟੈਸਟ ਹੋਇਆ ਸੀਗਾ, ਠੀਕ ਹੈ, ਕਿਸਾਨਾਂ ਤੋਂ ਇਲਾਵਾ ਬਹੁਤ ਘੱਟ ਜਿਹੜੇ ਮਤਲਬ ਬਾਕੀ ਪ੍ਰੋਫੈਸ਼ਨਸ ਦੇ ਲੋਕ ਸੀ ਆਏ ਸੀ। ਸਟੂਡੈਂਟਸ ਦਾ ਪ੍ਰੋਟੈਸਟ ਹੁੰਦਾ ਹਮੇਸ਼ਾ ਸਟੂਡੈਂਟਸ ਆਉਂਦੇ, ਬਾਕੀ ਕੋਈ ਨਹੀਂ ਆਉਂਦੇ, ਕਿਸਾਨ ਵੀ ਨਹੀਂ ਜਾਂਦੇ। ਆਪਾਂ ਇੱਕ ਦੂਜੇ ਲਈ ਖੜਨਾ ਸਿੱਖਦੇ ਹੀ ਨਹੀਂ ਕਦੇ, ਕਿਉਂਕਿ ਜਦੋਂ ਆਪਣਾ ਮੱਥਾ ਸਰਕਾਰ ਨਾਲ ਲੱਗਣਾ ਹੈ ਤਾਂ ਆਪਾਂ ਨੂੰ ਜੇ ਅੱਜ ਮੈਂ ਕਿਸੇ ਲਈ ਨਹੀਂ ਖੜਾਂਗੀ, ਜਦ ਮੈਂ ਕੱਲ੍ਹ ਪ੍ਰੋਬਲਮ ਦੇ ਵਿੱਚ ਆਵਾਂਗੀ, ਮੈਂ ਕਿੱਦਾਂ ਐਕਸਪੈਕਟ ਕਰ ਲਾਂ ਕਿ ਅਗਲਾ ਮੇਰੀ ਆ ਕੇ ਹੈਲਪ ਕਰੇ?
ਆਪਾਂ ਜਦੋਂ ਤੱਕ ਆਪਣੇ ਉੱਤੇ ਨਹੀਂ ਪ੍ਰੋਬਲਮ ਪੈਂਦੀ, ਆਪਾਂ ਇੱਕ ਦੂਜੇ ਦੀ ਹੈਲਪ ਕਰਨਾ ਸਿੱਖਦੇ ਹੀ ਨਹੀਂ। ਆਪਣੇ ਵਿੱਚ ਐਮਪਥੀ ਹੈ ਹੀ ਨਹੀਂ। ਸੋਸ਼ਲ ਮੀਡੀਆ ਆਪਣੇ ਬ੍ਰੇਨ ਨੂੰ ਨਮ ਕਰੀ ਜਾਂਦਾ ਹੈ, ਹੌਲੀ ਹੌਲੀ ਆਪਾਂ ਨੂੰ ਫਰਕ ਹੀ ਨਹੀਂ ਪੈਂਦਾ। ਹੁਣ ਆਪਾਂ ਕਹਿੰਦੇ ਨਾ ਟਾਈਮ ਬਹੁਤ ਜਲਦੀ ਗੁਜ਼ਰਨਾ ਸਟਾਰਟ ਹੋ ਗਿਆ, ਕਿਉਂ? ਕਿਉਂਕਿ ਆਪਾਂ ਜੀਣਾ ਛੱਡ ਦਿੱਤਾ ਹੈ। ਮੈਨੂੰ ਕੀ ਲੱਗਦਾ ਹੈ ਕਿ ਚਲੋ ਅੱਜ ਦੀ ਯੂਥ ਆ, ਬਹੁਤ ਯੂਥ ਸਕਸੈਸ ਦੇ ਵੱਲ ਵੀ ਭੱਜਦੀ ਹੈ ਵੀ ਹਾਂ ਸਕਸੈਸਫੁਲ ਹੋਣਾ, ਬਟ ਮੈਨੂੰ ਲੱਗਦਾ ਆਪਾਂ ਸਕਸੈਸ ਦੀ ਡੈਫੀਨੇਸ਼ਨ ਭੁੱਲ ਜਾਂਦੇ ਹਾਂ। ਜਦੋਂ ਮੈਂ ਕਹਿੰਦੀ ਹਾਂ ਮੈਂ ਸਕਸੈਸਫੁਲ ਹੋਣਾ ਆ, ਤਾਂ ਮੈਂ ਸੁਸਾਇਟੀ ਨੂੰ ਕਿਉਂ ਚੂਜ਼ ਕਰਨ ਦੇਵਾਂ ਕਿ ਮੇਰੀ ਸਕਸੈਸ ਦੀ ਡੈਫੀਨੇਸ਼ਨ ਕੀ ਹੋਵੇ? ਹਰ ਇੱਕ ਇਨਸਾਨ ਅਲੱਗ ਹੈ ਤੇ ਉਹਦੀ ਡੈਫੀਨੇਸ਼ਨ ਆਫ ਸਕਸੈਸ ਵੀ ਅਲੱਗ ਆ। ਮੇਰੇ ਲਈ ਜੇ ਸਕਸੈਸ ਦੀ ਡੈਫੀਨੇਸ਼ਨ ਆ ਕਿ ਜੇ ਮੈਂ ਅੱਜ ਕਿਸੇ ਦਾ ਦਿਲ ਖੁਸ਼ ਕੀਤਾ ਜਾਂ ਮੈਂ ਅੱਜ ਕਿਸੇ ਦੀ ਮਦਦ ਕਰਤੀ, ਤਾਂ ਅੱਜ ਦਾ ਮੇਰਾ ਦਿਨ ਸਕਸੈਸਫੁਲ ਹੋ ਜਾਂਦਾ। ਤਾਂ ਮੈਨੂੰ ਲੱਗਦਾ ਇਹ ਸਾਰੀਆਂ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ ਤੇ ਜੇ ਆਪਾਂ ਅੱਜ ਦੇ ਯੂਥ ਨੂੰ ਇਹ ਚੀਜ਼ਾਂ ਸਿਖਾਈਏ ਤਾਂ ਆਪਣੀ ਜਿਹੜੀ ਸੁਸਾਇਟੀ ਆ ਬਹੁਤ ਜ਼ਿਆਦਾ ਅੱਗੇ ਵੱਧ ਸਕਦੀ ਹੈ। Thank you.
ਬਹੁਤ ਅੱਛਾ,
ਬਹੁਤ ਦੱਸਦੇ ਅੱਜ ਮੈਂ ਪੜ੍ਹ ਲਿਆ।
ਠੀਕ ਹੈ
ਸਭ ਤੋਂ ਪਹਿਲਾਂ ਤਾਂ ਜੀ ਮੇਰੀ ਫਤਿਹ ਪ੍ਰਵਾਨ ਕਰਿਓ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਅੱਜ ਦਾ ਜਿਹੜਾ ਆਪਣਾ ਇੱਥੇ ਪ੍ਰੋਗਰਾਮ ਹੈ, ਜਿਵੇਂ ਆਪਾਂ ਲਿਖਿਆ ਹੈ ਕਾਫਲਾ ਜੀਵੇ ਪੰਜਾਬ।
ਜੀ, ਪੰਜਾਬ
ਅਹ ਮੈਂ ਇਹ ਕਹਿਣਾ ਚਾਹੂੰਗਾ ਕਿ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ ਵੀ ਪੰਜਾਬ ਨੂੰ ਬਹੁਤ ਔਕੜਾਂ ਆਉਂਦੀਆਂ ਨੇ, ਪਰ ਇਹ ਵੀ ਇੱਕ ਸੱਚ ਗੱਲ ਹੈ ਵੀ ਜਿਹੜਾ ਰੱਬ ਆਪਣਾ ਪੇਰੈਂਟ ਦਾ ਸਭ ਤੋਂ ਪਿਆਰਾ ਬੱਚਾ ਹੁੰਦਾ, ਉਹਨੂੰ ਸਭ ਤੋਂ ਜ਼ਿਆਦਾ ਕਠਿਨਾਈਆਂ ਦੇ ਵਿੱਚ ਦੀ ਕੱਢਦਾ, ਕਿਉਂਕਿ ਉਹਨੂੰ ਹੁੰਦਾ ਵੀ ਇਹ ਮੇਰਾ ਸਭ ਤੋਂ ਲਾਇਕ ਬੱਚਾ ਹੈ, ਸਭ ਤੋਂ ਜ਼ਿਆਦਾ ਸਿੱਖਿਆ ਲੈ ਸਕੇ। ਇਸ ਕਰਕੇ ਆਪਾਂ ਵੀ ਜਿਹੜੇ ਹੈਗੇ ਆ ਆਪਣਾ ਵਾਹਿਗੁਰੂ ਨੂੰ ਬਹੁਤ ਪਿਆਰੇ ਹੈਗੇ ਆ, ਆਪਾਂ ਨੂੰ ਹਮੇਸ਼ਾ ਔਕੜਾਂ ਦੇ ਵਿੱਚੋਂ ਕੱਢਦਾ ਵੀ ਹੈਗਾ ਆ, ਫਿਰ ਹੈ ਨਾ ਸਿਰ ਚੱਕ ਕੇ ਆਪਾਂ ਨਿਕਲਦੇ ਹੈਗੇ ਆ। ਅਤੇ ਦੂਸਰੀ ਗੱਲ ਇੱਕ ਮੇਰੇ ਦਿਮਾਗ 'ਚ ਇਹ ਸੀਗੀ ਵੀ ਜਿਵੇਂ ਆਪਾਂ ਇਹ ਗੱਲ ਕਹਿੰਦੇ ਹਾਂ ਸਾਰੇ ਜਣੇ ਵੀ ਪੰਜਾਬ ਦੇ ਵਿੱਚ ਬਹੁਤ ਔਕੜਾਂ ਆਉਂਦੀਆਂ ਨੇ, ਜਿਵੇਂ ਨਸ਼ਿਆਂ ਦੀ ਪ੍ਰੋਬਲਮ ਚੱਲਦੀ ਹੈ, ਕੁਛ ਹੋਰ ਦਿੱਕਤਾਂ ਪੰਜਾਬ 'ਚ ਆਉਂਦੀਆਂ ਨੇ, ਉਹ ਇਹ ਵੀ ਹੈਗਾ ਨਾਲ ਨਾਲ ਵੀ ਆਪਾਂ ਅਵੇਅਰ ਵੀ ਹੈਗੇ ਹਾਂ। ਐਜ਼ ਏ ਕਮਿਊਨਿਟੀ ਆਪਾਂ ਉਹਨੂੰ ਇੰਟਰੋਸਪੈਕਟ ਵੀ ਕਰਦੇ ਰਹਿੰਦੇ ਹਾਂ ਵੀ ਆਪਣੇ 'ਚ ਕੀ ਕਮੀਆਂ ਨੇ, ਨਿਕਲ ਜਾਣੀਆਂ ਚਾਹੀਦੀਆਂ ਨੇ। ਅਦਰਵਾਈਜ਼ ਬਹੁਤ ਸਾਰੀਆਂ ਇਹੋ ਜਿਹੀਆਂ ਸਿਵਲਾਈਜੇਸ਼ਨਸ ਨੇ ਜਿਹੜੀਆਂ ਗਾਇਬ ਹੋ ਗਈਆਂ, ਗੁੰਮ ਹੋ ਗਈਆਂ, ਕਿਉਂਕਿ ਉਹਨਾਂ ਨੇ ਆਪਣੇ ਆਪ 'ਤੇ ਕੰਮ ਨਹੀਂ ਕੀਤਾ। ਅਤੇ ਪੰਜਾਬੀ ਅੱਜ ਹਰ ਜਗ੍ਹਾ 'ਤੇ, ਹਰ ਮੁਲਕ ਦੇ ਵਿੱਚ ਸਕਸੈਸਫੁਲ ਨੇ, ਸ਼ਾਇਦ ਆਪਣੀ ਇਸੇ ਨੇਚਰ ਕਰਕੇ ਨੇ, ਕਿਉਂਕਿ ਉਹ ਆਪਣੀਆਂ ਕਮੀਆਂ ਨੂੰ ਕੱਢ ਕੇ ਉਹਨਾਂ 'ਤੇ ਵਰਕ ਕਰਕੇ ਉਹਨਾਂ 'ਚੋਂ ਹਮੇਸ਼ਾ ਸਕਸੈਸਫੁਲ ਹੋ ਕੇ ਨਿਕਲਦੇ ਰਹੇ ਨੇ। ਅਤੇ ਇੱਕ ਤੀਸਰੀ ਗੱਲ ਮੇਰੇ ਦਿਮਾਗ 'ਚ ਇਹ ਆ ਰਹੀ ਸੀਗੀ ਕਿ ਚਾਨਣ ਜਿਹੜਾ ਹੁੰਦਾ ਨਾ, ਉਹ ਹਮੇਸ਼ਾ ਹਨੇਰੇ ਨੂੰ ਖਤਮ ਕਰਦਾ। ਤਾਂ ਜੇ ਆਪਾਂ ਇਹ ਗੱਲ ਕਰੀਏ ਵੀ ਜਿਵੇਂ ਆਪਣਾ ਦਿਮਾਗ ਹੈ, ਜੇ ਆਪਾਂ ਉਹ 'ਚ ਚੰਗੀਆਂ ਚੀਜ਼ਾਂ ਫੀਡ ਨਹੀਂ ਕਰਾਂਗੇ ਤਾਂ ਬਾਈ ਡਿਫਾਲਟ ਆਪਾਂ ਨੂੰ ਨੈਗੇਟਿਵ ਥੋਟਸ ਆਉਣਗੇ, ਕੁਰੀਤੀਆਂ ਵੱਲ ਦਿਮਾਗ ਜਾਊਗਾ। ਅਤੇ ਉਹ ਚੰਗੇ ਥੋਟਸ ਇਹੀ ਨੇ ਜਾਂ ਚੰਗੇ ਐਕਸ਼ਨ ਇਹੀ ਨੇ ਵੀ ਜਿਵੇਂ ਆਪਾਂ ਕਿਤਾਬਾਂ ਪੜ੍ਹਨੀਆਂ, ਸਪੋਰਟਸ ਵੱਲ ਧਿਆਨ ਦੇਣਾ, ਚੰਗੀਆਂ ਚੀਜ਼ਾਂ ਸਿੱਖਣੀਆਂ, ਗੁਰਬਾਣੀ ਨਾਲ ਜੁੜਨਾ। ਜਦੋਂ ਆਪਾਂ ਉਹ ਚੀਜ਼ਾਂ ਦੇ ਵਿੱਚ ਜਾਵਾਂਗੇ ਤਾਂ ਹਨੇਰਾ ਆਪੇ ਨਸ਼ਟ ਹੋਊਗਾ। ਤਾਂ ਕਿਸੇ ਵੀ ਨੈਗੇਟਿਵਿਟੀ ਨੂੰ ਖਤਮ ਕਰਨ ਲਈ ਸਭ ਤੋਂ ਜ਼ਰੂਰੀ ਚੀਜ਼ ਇਹ ਹੈਗੀ ਆ ਵੀ ਪੋਜ਼ੀਟਿਵ ਚੀਜ਼ਾਂ ਵੱਲ ਜਾਓ। ਨੈਗੇਟਿਵਿਟੀ ਆਪਦੇ ਆਪ 'ਚ ਕਦੇ ਨਸ਼ਟ ਨਹੀਂ ਹੁੰਦੀ। ਹਨੇਰਾ ਉਦੋਂ ਤੱਕ ਨਸ਼ਟ ਨਹੀਂ ਹੋ ਸਕਦਾ ਜਦੋਂ ਤੱਕ ਚਾਨਣ ਦਾ ਪ੍ਰਕਾਸ਼ ਨਾ ਹੋਵੇ, ਤੇ ਪ੍ਰਕਾਸ਼ ਹੋ ਗਿਆ, ਹਨੇਰਾ ਆਪੇ ਨਸ਼ਟ ਹੋ ਜਾਣਾ। ਤਾਂ ਇਸ ਕਰਕੇ ਇੰਨੀਆਂ ਗੱਲਾਂ।
ਬਾਅਦ ਤਾਂ ਸਾਰੀਆਂ ਹੁਣ।
ਬਹੁਤ।
Good applause.
Thank you.
Very good.
Thank you.
ਜ਼ਿੰਦਗੀ ਹੈ ਸੋਹਣੀ, ਜ਼ਿੰਦਗੀ ਹੈ ਸੋਹਣੀ, ਨਹੀਂ ਇਹਦੇ ਕੋਲੋਂ ਹਾਰਨਾ। ਹਨੇਰਿਆਂ ਦਾ ਕੰਮ ਹਨੇਰੇ ਵੰਡਣਾ, ਚਾਨਣ ਦਾ ਕੰਮ ਚਾਨਣ ਖਿਲਾਰਨਾ।
ਬਹੁਤ
ਚਾਨਣ ਵੰਡਦੀਆਂ ਰੂਹਾਂ ਜਦੋਂ ਇਕੱਠੀਆਂ ਹੁੰਦੀਆਂ ਤਾਂ ਉਹ ਸਮਾਜ ਦੀਆਂ ਜਿਹੜਾ ਕੁਰੀਤੀਆਂ ਉਹਨਾਂ 'ਤੇ ਉਂਗਲ ਉਠਾਉਂਦੀਆਂ ਅਤੇ ਉਹਨਾਂ ਨੂੰ ਲੋਕਾਂ ਨੂੰ ਸੁਚੇਤ ਕਰਦੀਆਂ ਕਿ ਇੱਥੇ ਕਮੀ ਰਹਿ ਗਈ, ਅਤੇ ਉਹਨਾਂ ਕਮੀਆਂ ਨੂੰ ਉਹੀ ਲੋਕ, ਸੁਚੇਤ ਲੋਕ ਹੀ ਠੀਕ ਕਰ ਸਕਦੇ ਆ। ਮੈਂ ਬਸ ਇੱਕ ਗੱਲ ਕਹੂੰਗੀ ਕਿ ਜਿਹੜੇ ਗਿਆਨ ਆ, ਗਿਆਨ ਤੋਂ ਬਿਨਾਂ ਮਨੁੱਖ ਅਧੂਰਾ, ਪਰ ਇਹ ਸਕੂਲਾਂ ਕਾਲਜਾਂ ਵਿੱਚ ਦਿੱਤਾ ਗਿਆ ਗਿਆਨ ਦੇ ਨਾਲ ਨਾਲ ਜਦੋਂ ਗੈਰ ਰਸਮੀ ਸਿੱਖਿਆ ਜਿਹੜੀ ਆ ਉਹ ਵੀ ਨਾਲ ਨਾਲ ਚੱਲੇ ਤਾਂ ਹੀ ਸਾਡੀਆਂ ਪ੍ਰਾਪਤੀਆਂ ਹੋ ਸਕਦੀਆਂ। ਅਸੀਂ ਧੰਨਵਾਦੀ ਹਾਂ ਗੁਰਪ੍ਰੀਤ ਤੂਰ ਵੀਰ ਜੀ ਦੇ ਕਿ ਜਿਨ੍ਹਾਂ ਨੇ ਸਾਨੂੰ ਆਪਣੇ ਜੀਵੇ ਪੰਜਾਬ ਮਿਸ਼ਨ ਦਾ ਹਿੱਸਾ ਬਣਾਇਆ ਹੋਇਆ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੇ ਸਾਲ ਸਾਡੀ ਮੀਟਿੰਗ ਵਿੱਚ ਹੋਰ ਵੀ ਸਾਡੇ ਨਾਲ ਲੋਕ ਆਉਣ, ਉਹ ਲੋਕ ਆਉਣ ਜਿਹੜੇ ਸਮਾਜ ਦੇ ਵਿੱਚ ਇੱਕ ਚੰਗਿਆੜੀ ਜਿਹੜੀ ਆ ਉਹ ਭਖਦੀ ਚੰਗਿਆੜੀ ਬਣ ਕੇ ਆਉਣ ਕਿ ਸਮਾਜ ਨੂੰ ਕਿ ਇੱਕ ਉਚਾਈਆਂ 'ਤੇ ਲੈ ਕੇ ਜਾਣ। ਠੀਕ ਆ, ਚੁਣੌਤੀਆਂ ਆਉਂਦੀਆਂ, ਪਰ ਚੁਣੌਤੀਆਂ ਤੋਂ ਉੱਭਰਨਾ ਪੰਜਾਬੀ ਜਾਣਦੇ ਆ। ਉਹ ਕਦੇ ਡਰਦੇ ਨਹੀਂ, ਝੁਕਦੇ ਨਹੀਂ ਅਤੇ ਹਾਰਦੇ ਨਹੀਂ। ਹੁਣ ਆਪਾਂ ਸਾਢੇ ਤਿੰਨ ਸੌ ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ। ਤੁਸੀਂ ਇਹ ਦੇਖੋ ਕਿ ਜਿਨ੍ਹਾਂ ਦੇ ਗੁਰੂ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ, ਉਹਨਾਂ ਨੇ ਸੋਚਿਆ ਕਿ ਅਸੀਂ ਇਹਨਾਂ ਨੂੰ ਖਤਮ ਕਰ ਦਿੱਤਾ, ਅਤੇ ਉਹ ਸਿੱਖੀ ਦੀਆਂ ਨੀਹਾਂ ਦੇ ਵਿੱਚ ਪੰਜ ਸਿਰ ਲੱਗੇ ਹੋਏ ਆ ਤੇ ਜਿਹੜੇ ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਏ ਆ। ਤਾਂ ਮੈਂ ਹਮੇਸ਼ਾ ਸੋਚਦੀ ਹੁੰਦੀ ਹਾਂ, ਉਹ ਪੰਜ ਪਿਆਰੇ ਦੀ ਨੀਂਹ ਆ ਜਿਹੜੀ ਚਾਂਦਨੀ ਚੌਂਕ ਵਿੱਚ ਰੱਖੀ ਗਈ ਸੀ, ਕਿਉਂਕਿ ਗੁਰੂ ਤੇਗ ਬਹਾਦਰ ਜੀ, ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਚਾਰ ਤੇ ਇੱਕ ਸਦਾਨੰਦ ਜੀ, ਜਿਨ੍ਹਾਂ ਨੇ ਆਪਣਾ ਸਿਰ ਤੇ ਧੜ ਉੱਥੇ ਗੁਰੂ ਜੀ ਦੀ ਸੀਸ ਤੇ ਧੜ ਨਾਲ ਵਟਾ ਕੇ ਰੱਖਿਆ। ਇਹ ਅਲੱਗ ਤਰ੍ਹਾਂ ਦੀ ਕੁਰਬਾਨੀ ਸੀ ਜਿਹੜੀ ਆਪਣੇ ਆਪ ਨੂੰ ਖਤਮ ਕਰਨਾ, ਆਪਣੇ ਗੁਰੂ ਲਈ ਖਤਮ ਨਹੀਂ ਕੀਤਾ ਸੀ ਉਹਨਾਂ ਨੇ, ਹਮੇਸ਼ਾ ਲਈ ਆਪਣੀ ਇੱਕ ਜੋਤ ਜਗਦੀ ਰੱਖੀ ਸੀ। ਤੇ ਭਾਈ ਜੈਤਾ ਜੀ ਜਿਨ੍ਹਾਂ ਨੇ ਸੀਸ ਅਨੰਦਪੁਰ ਸਾਹਿਬ ਪਹੁੰਚਾਇਆ ਸੀ, ਗੁਰੂ ਗੋਬਿੰਦ ਸਿੰਘ ਜੀ ਨੌ ਸਾਲ ਦੇ ਸੀ ਉਦੋਂ ਜਦੋਂ ਉਹਨਾਂ ਕੋਲੇ ਆਪਣੇ ਗੁਰੂ ਦਾ, ਆਪਣੇ ਗੁਰੂ ਪਿਤਾ ਦਾ ਸੀਸ ਪਹੁੰਚਿਆ ਸੀ। ਸੋ ਪੰਜਾਬੀਆਂ ਨੂੰ ਕਦੇ ਵੀ ਨਿਰਾਸ਼ ਹੋਣ ਦੀ ਲੋੜ ਨਹੀਂ, ਜੇ ਚੁਣੌਤੀਆਂ ਆਉਂਦੀਆਂ ਉਹਨਾਂ ਤੋਂ ਉੱਭਰਨਾ ਪੰਜਾਬੀ ਬਖੂਬੀ ਜਾਣਦੇ ਆ। ਤੇ ਆਓ ਆਪਾਂ ਵੀ ਗੁਰਪ੍ਰੀਤ ਤੂਰ ਵੀਰ ਜੀ ਦੇ ਨਾਲ ਚੱਲੀਏ ਕਾਫਲਾ ਬਣਾ ਕੇ ਤੇ ਇਸ ਕਾਮਲੇ ਦਾ।
ਆਪਾਂ ਸਾਂਝਾ ਹੈ ਆਪਣਾ, ਇਕੱਠਿਆਂ ਦਾ, ਮੇਰਾ ਨਹੀਂ,
ਹਾਂਜੀ ਹਾਂਜੀ, ਨਹੀਂ ਆਪਾਂ ਕਾਫਲੇ ਨਹੀਂ, ਕਾਫਲੇ ਦੇ ਮੋਹਰੀ ਤਾਂ ਤੁਸੀਂ ਹੀ ਰਹੋਗੇ।
ਸਾਰੇ ਇਕੱਠੇ ਆ, ਵਨ ਪਲੇਸ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
Thank you ਭੈਣ। ਆਪਣਾ ਮਤਲਬ
ਸਾਰਿਆਂ ਨੇ ਸਾਰਿਆਂ ਨੇ ਸਾਰਿਆਂ ਨੇ ਲਿਬੜ ਕੇ ਆਉਣਾ।
ਨਹੀਂ ਨਹੀਂ, ਗੱਲ ਨਿਬੜਦੇ ਨਹੀਂ ਵਿਪਨ, ਕਿਰਤ ਕਰਨੀ ਚਾਹੀਦੀ ਹੈ। ਇੱਕ ਵਾਰੀ ਉਹਨਾਂ ਲਈ ਤਾੜੀਆਂ ਮਾਰ ਦਿਓ ਸਾਰੇ।
ਤੇ ਇਹਦੀ ਲਾਸਟ ਰਸਮ ਹੈਗੀ, ਲੇਡੀਜ਼ ਮੋਮਬੱਤੀਆਂ ਜਗਾਉਂਦੀਆਂ ਗੁਰਪੁਰਬ ਦੀਆਂ। ਉਹ ਮੋਮਬੱਤੀਆਂ ਪਈਆਂ ਅੱਗੇ, ਅਸੀਂ ਉਹ ਸੈਂਟਰ 'ਚ ਲਾਈਆਂ ਸੀ ਵਿਪਨ, ਉੱਥੇ ਲਾ ਕੇ ਦੇਖ ਲਓ, ਸ਼ਾਇਦ ਹਵਾ ਤੋਂ ਬਿਨਾਂ ਚੱਲ ਜਾਣ।
ਜੀਵੇ ਪੰਜਾਬ ਮਿਸ਼ਨ ਦੀ ਇਹ ਚੌਥੀ ਮੀਟਿੰਗ ਆ। ਮਹਾਰਾਜਾ ਦਲੀਪ ਸਿੰਘ ਦੀ ਯਾਦਗਾਰ ਵਿੱਚ ਬਣਿਆ ਹੋਇਆ ਬੱਸੀਆਂ ਕੋਠੀ ਵਿੱਚ।
ਸਟੈਪ ਤੇ ਕਰਦੀ ਹੈ ਨਾ। ਜ਼ਿਆਦਾ ਕਰਕੇ ਦੇਖ ਕੇ ਨਾ ਫਿਰ। ਤੀਲੀ ਨਹੀਂ ਬੁਝੀ ਹੈ। ਤੁਸੀਂ ਹੁਣ ਬਾਕੀ ਜਣੇ ਜਿਹੜੇ ਰਹਿ ਗਏ ਸੈਟਲ ਕਰ ਦਿਓ ਜੀ ਇੱਧਰ ਨਾਲ ਨਾਲ। ਹਾਂ, ਕਿਉਂਕਿ ਉਹ ਹਵਾ ਬਹੁਤ
ਕੋਕੋ ਹੈਲੋ ਬੋਲ ਗਿਆ, ਉਦਾਸ ਹੋ ਗਿਆ ਉਹ। ਦੇਖੋ, ਐਂ ਕਰ ਦਿਓ,
ਕੋਕੋ ਨੂੰ ਹੈਲੋ ਨਹੀਂ ਕੀਤਾ।
ਐਂ ਕਰਦੇ ਫਿਰ ਉਦਾਸ ਹੋ ਗਿਆ।
ਠੀਕ ਹੈ, ਥੋੜੀ ਜਿਹੀ ਵੀਡੀਓ।